ਦਰਸ਼ਕਾਂ ਨੂੰ ਸਵਾਲ ਕਰੂੰਗਾ ਪੰਜ, ਉਹ ਤੁਸੀਂ ਚੈੱਕ ਕਰ ਲੈਣੇ। ਜੇ ਤਾਂ ਤੁਸੀਂ ਉਹਦੇ ਵਿੱਚ ਹੋ ਤੇ ਤੁਸੀਂ ਰੋਗਾਂ ਤੋਂ ਬਚ ਸਕਦੇ ਹੋ, ਜੇ ਨਹੀਂ ਹੋ ਤਾਂ ਤੁਸੀਂ ਰੋਗਾਂ 'ਚ। ਪਹਿਲਾ ਸਵਾਲ ਮੇਰਾ, ਤੁਸੀਂ ਆਪਣੇ ਆਪ 'ਚ ਦੇਖਣਾ ਕਿ ਅੱਜ ਤੋਂ ਪਹਿਲਾਂ ਤੁਸੀਂ ਮਿੱਟੀ ਉੱਪਰ ਨੰਗੇ ਪੈਰ ਕਦੋਂ ਤੁਰੇ ਹੋ। ਦੂਸਰਾ ਸਵਾਲ ਕਿ ਤੁਸੀਂ ਜੇ ਘੜਿਆਂ ਵਾਲਾ ਪਾਣੀ ਕਦੋਂ ਪੀ ਰਹੇ ਹੋ। ਤੀਸਰਾ ਸਵਾਲ ਮੇਰਾ ਕਿ ਤੁਸੀਂ ਦਰਖਤ ਦੀ ਛਾਵੇਂ ਕਦੋਂ ਬੈਠੇ ਹੋ। ਚੌਥਾ ਸਵਾਲ, ਚੰਦਰਮਾ ਦੀ ਰੋਸ਼ਨੀ 'ਚ ਕਦੋਂ ਬੈਠੇ ਹੋ। ਤੇ ਪੰਜਵਾਂ ਸਵਾਲ, ਸਵੇਰ ਦੀ ਸਨਲਾਈਟ ਤੁਸੀਂ ਕਦੋਂ ਲਈ ਆ।
ਜੇਕਰ ਤੁਹਾਡੇ ਵੀ ਹੱਥ ਪੈਰ ਸੌਂਦੇ ਨੇ, ਬੈਠੇ ਬੈਠੇ ਗੁੰਮਸੁੰਮ ਹੋ ਜਾਂਦੇ ਹੋ, ਜਿਸ ਥਾਂ ਦੇ ਉੱਤੇ ਬੈਠੇ ਹੋ ਉਹ ਥਾਂ ਬਾਰੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਤਾਂ ਇਹ ਵੀਡੀਓ ਤੁਹਾਡੇ ਲਈ ਬਣ ਰਹੀ ਹੈ।
ਲਸਣ ਖਾਓ, ਆਪਦੇ ਹੱਥ ਪੈਰ ਲੱਤਾਂ ਦਾ ਸੁੰਨਪਨ ਹਮੇਸ਼ਾ ਲਈ ਭਜਾਓ। ਲਸਣ ਖਾਓ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਨਹੀਂ ਆ ਰਿਹਾ, ਬਲੱਡ ਪ੍ਰੈਸ਼ਰ ਕੰਟਰੋਲ ਕਰਾਓ। ਲਸਣ ਖਾਓ, ਸ਼ੂਗਰ ਦੀ ਗੋਲੀ ਤੋਂ ਛੁਟਕਾਰਾ ਪਾਓ। ਲਸਣ ਖਾਓ, ਐਸਿਡਿਟੀ, ਗੈਸ ਤੇ ਲੀਵਰ ਦੇ ਡਿਸਆਰਡਰਾਂ ਤੋਂ ਛੁਟਕਾਰਾ ਪਾਓ।
ਹੁਣ ਸਰਵਾਈਕਲ ਦਾ ਵੀ ਇੱਕ ਇਹ ਵੱਡਾ ਕਾਰਨ ਆ ਕਿ ਸੁੰਨਪਨ ਆਉਣਾ ਸ਼ੁਰੂ ਹੋ ਜਾਂਦਾ ਹੈ।
ਮਤਲਬ ਜਿਨ੍ਹਾਂ ਨੂੰ ਸਰਵਾਈਕਲ ਦੀ ਸਮੱਸਿਆ ਹੈ, ਕਈ ਵਾਰ ਉਹਨਾਂ ਨੂੰ ਵੀ ਹੱਥ ਪੈਰ ਸੌਣ ਲੱਗ ਜਾਂਦੇ ਨੇ।
ਹੱਥ ਪੈਰ ਵੀ ਸੌਣਗੇ, ਉਹਨਾਂ ਦਾ ਸਿਰ ਵੀ ਸੌਵੇਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਜਦੋਂ ਬਾਡੀ 'ਚ 80% ਐਸਿਡ ਵਧੇਗਾ, ਮਤਲਬ ਕਾਰਬਨ ਵੱਧ ਗਈ। ਹੁਣ ਜਦੋਂ ਕਾਰਬਨ ਵਧੇਗੀ ਤਾਂ ਆਕਸੀਜਨ ਲੈਵਲ ਘਟੇਗਾ, ਜਦੋਂ ਆਕਸੀਜਨ ਲੈਵਲ ਘਟੇਗਾ ਤਾਂ ਬਲੱਡ ਸਰਕਲ ਸਲੋ ਹੋਏਗਾ। ਜਿਸ ਹਿੱਸੇ 'ਚ ਬਲੱਡ ਨਹੀਂ ਹੋ ਜਾਏਗਾ, ਮਤਲਬ ਕਿ ਰੁਕੇਗਾ, ਉਸ ਹਿੱਸੇ 'ਚ ਸੁੰਨਪਨ ਸ਼ੁਰੂ ਹੋ ਜਾਏਗਾ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਸ ਹਿੱਸੇ 'ਚ ਆਕਸੀਜਨ ਦੀ ਘਾਟ ਹੋ ਗਈ, ਉਹ ਹਿੱਸਾ ਸਾਡਾ ਸੁੰਨ ਹੋਣਾ ਸ਼ੁਰੂ ਹੋ ਜਾਏਗਾ।
ਬਿਲਕੁਲ ਹੋਏਗਾ, ਕਿਉਂਕਿ ਉਸ ਹਿੱਸੇ ਨੂੰ ਮੈਸੇਜ ਨਹੀਂ ਨਾ ਜਾ ਰਿਹਾ।
ਇਦਾਂ ਆਪਾਂ ਇੱਕ ਡੰਡੀ ਲੈਣੀ ਆ ਔਰ ਉਸ ਤੋਂ ਬਾਅਦ ਇੱਕ ਘੁੱਟ ਪਾਣੀ, ਔਰ ਇਹ ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦੇਗਾ। ਜਿੰਨੀ ਵੀ ਸਰੀਰ ਦੇ ਵਿੱਚ ਵੈਵਾਦੀ ਆ, ਸਭ ਤੋਂ ਪਹਿਲਾਂ ਕੱਢੇਗਾ। ਜਿੰਨੀ ਵੀ ਸਰੀਰ ਦੇ ਵਿੱਚ ਐਸਿਡਿਟੀ ਆ, ਬਾਹਰ ਕੱਢੇਗਾ। ਜਿਨ੍ਹਾਂ ਦੇ ਲੀਵਰ ਦੇ ਫੰਕਸ਼ਨ ਵਿਗੜੇ ਨੇ, ਸੈੱਟ ਕਰੇਗਾ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਉਹ ਵੀ ਇਹਨੂੰ ਇਸਤੇਮਾਲ ਕਰਕੇ ਦੇਖੇ, ਉਹਨਾਂ ਦੇ ਰਿਜ਼ਲਟ ਬਾ ਕਮਾਲ ਆਉਣਗੇ ਹੀ ਆਉਣਗੇ।
ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਜਾਂ ਜਿਹੜੇ ਕਹਿੰਦੇ ਨੇ ਸਾਨੂੰ ਤਾਂ ਲਸਣ ਪਸੰਦ ਹੀ ਹੈ ਨਹੀਂ, ਅਸੀਂ ਲਸਣ ਨਹੀਂ ਖਾ ਸਕਦੇ, ਸਾਨੂੰ ਕੋਈ ਹੋਰ ਨੁਸਖਾ ਟੋਟਕਾ ਦੱਸ ਦਿਓ।
ਉਹਨਾਂ ਲਈ ਨਾਗੀ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਬ੍ਰਹਮ ਅਸਤਰ ਫਿਰ ਤਿਆਰ ਆ।
ਇਹ ਕੀ ਕਰਦੇ ਜੀ?
ਇਹ ਕੀ ਕਰਦਾ ਇਹ ਨਾ ਪੁੱਛੋ, ਇਹ ਪੁੱਛੋ ਕੀ ਨਹੀਂ ਕਰਦਾ। ਇਹ A to Z ਪੈਰ ਦੀ ਚੀਚੀ ਤੋਂ ਲੈ ਕੇ ਸਿਰ ਦੀ ਤਲੀ ਤੀਕਰ ਬਾਡੀ ਨੂੰ ਡਿਟੌਕਸ ਕਰ ਦਿੰਦਾ। ਔਰ ਮੈਂ ਤੁਹਾਨੂੰ ਦੱਸਦਾ, ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ, ਅਸੀਂ ਉਹਨਾਂ ਨੂੰ ਡਾਇਰੈਕਟ ਕਈਆਂ ਨੂੰ ਬੂੰਦਾਂ ਦਿੰਦੇ ਆ ਇੱਥੇ ਜੀਭ ਤੇ, 15 ਮਿੰਟਾਂ ਬਾਅਦ ਉਹਨਾਂ 'ਚ ਚੇਂਜ ਆ ਜਾਂਦਾ।
ਜਿਨ੍ਹਾਂ ਦੇ ਸਰੀਰ ਦੇ ਵਿੱਚ ਸੁੰਨਪਨ ਆ ਰਿਹਾ ਵਾ, ਜਿਨ੍ਹਾਂ ਦੇ ਹੱਥ ਪੈਰ ਸੋ ਰਹੇ ਆ, ਚੱਪਲ ਪੈਰ 'ਚ ਪਾਈ, ਚੱਪਲ ਕਿੱਥੇ ਤੇ ਬੰਦਾ ਕਿੱਥੇ, ਸੂਈਆਂ ਲੜਦੀਆਂ ਵਾ ਪੈਰਾਂ ਦੇ ਨੀਚੇ, ਫੀਟ ਬਰਨਿੰਗ ਹੁੰਦੀ, ਸੂਈਆਂ ਲੜਦੀਆਂ ਵਾ, ਇਹ ਉਹਨਾਂ ਵਾਸਤੇ ਵੀ ਕਰਾਮਾਤੀ ਚੀਜ਼ ਆ। ਔਰ ਪਹਿਲੇ 11 ਦਿਨ ਦੇ ਵਿੱਚ ਫਰੂਕੀ ਸਾਹਿਬ, ਜੇ ਬੰਦਾ ਫੋਨ ਨਾ ਕਰੇ ਤਾਂ ਸਵਾਦ ਕੀ।
ਜੇਕਰ ਤੁਹਾਡੇ ਵੀ ਹੱਥ ਪੈਰ ਸੌਂਦੇ ਨੇ, ਬੈਠੇ ਬੈਠੇ ਗੁੰਮਸੁੰਮ ਹੋ ਜਾਂਦੇ ਹੋ, ਜਿਸ ਥਾਂ ਦੇ ਉੱਤੇ ਬੈਠੇ ਹੋ ਉਹ ਥਾਂ ਬਾਰੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਤਾਂ ਇਹ ਵੀਡੀਓ ਤੁਹਾਡੇ ਲਈ ਬਣ ਰਹੀ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ jalandhar, ਜਿੱਥੇ ਮੇਰੇ ਨਾਲ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਮੇਰੇ ਖੱਬੇ ਪਾਸੇ ਡਾਕਟਰ ਕਰਨ ਕਟਾਰੀਆ ਸਾਹਿਬ। ਇਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਜਿਨ੍ਹਾਂ ਦੇ ਸੁੰਨੇਪਨ ਦੀ ਪ੍ਰੋਬਲਮ ਹੈ, ਸੁੰਨ ਹੋ ਜਾਂਦਾ ਕੋਈ ਹਿੱਸਾ ਸਰੀਰ ਦਾ, ਤਾਂ ਉਹਨਾਂ ਲਈ ਅੱਜ ਅਸੀਂ ਬਿਹਤਰੀਨ ਘਰੇਲੂ ਨੁਸਖਾ ਟੋਟਕਾ ਲੈ ਕੇ ਆਉਣ ਵਾਲੇ ਹਾਂ ਔਰ ਉਸ ਨੂੰ ਇਨਟੇਕ ਕਰਨ ਲੱਗੇ ਵੀ ਮਹਿਜ਼ ਕੁਝ ਸੈਕਿੰਡ ਚਾਹੀਦੇ ਨੇ ਤੇ ਉਹਦਾ ਅਸਰ ਹੈਗਾ ਬਹੁਤ ਵਧੀਆ ਰਹਿਣ ਵਾਲਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ ਇੱਕ ਵਾਰ ਫੇਰ ਜੀ।
ਬਿਲਕੁਲ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਨੇ ਸਾਨੂੰ ਰੂਬਰੂ ਕੀਤਾ। ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹ ਪਿਆਰ ਭਰੇ ਸਰੋਤਿਆਂ ਦਾ, ਜਿਹੜੇ ਸਾਡੇ ਉਸ ਨੁਸਖਿਆਂ ਦਾ ਬਾਖੂਬੀ ਘਰ ਦੇ ਵਿੱਚ ਬੈਠ ਕੇ ਫਾਇਦਾ ਲੈ ਰਹੇ ਨੇ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂਆਤ ਕਰੀਏ ਤੁਹਾਡੇ ਨੁਸਖੇ ਬਾਬਤ, ਟੋਟਕੇ ਬਾਬਤ ਜਿਹੜਾ ਤੁਸੀਂ ਅੱਜ ਦੇਣ ਵਾਲੇ ਹੋ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਸਮਝਾਓ ਕਿ ਜਿਹੜਾ ਇਹ ਸੁੰਨਪਨ ਹੈਗਾ, ਕੋਈ ਕਹਿੰਦਾ ਜੀ ਬੈਠੇ ਬੈਠੇ ਮੇਰੇ ਪੈਰ ਸੌ ਜਾਂਦੇ ਨੇ, ਕੋਈ ਕਹਿੰਦਾ ਜੀ ਬੈਠੇ ਬੈਠੇ ਮੇਰੇ ਹੱਥ ਸੌ ਜਾਂਦੇ ਨੇ, ਕੋਈ ਕਹਿੰਦਾ ਜੀ ਮੇਰੇ ਹੱਥਾਂ ਤੇ ਪੈਰਾਂ ਤੇ ਕੀੜੀਆਂ ਲੜੀ ਜਾਂਦੀਆਂ ਨੇ, ਕੋਈ ਕਹੀ ਜਾਂਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਬੈਠਾ ਬੈਠਾ ਮੈਂ ਕਿਵੇਂ ਗੁੰਮਸੁੰਮ ਹੋ ਜਾਂਦਾ। ਕੀ ਮਾਜਰਾ ਹੈ, ਕਾਰਨ ਕੀ ਹੈ? ਲਗਾਤਾਰ ਪੇਸ਼ੈਂਟ ਤੁਹਾਡੇ ਕੋਲ ਆ ਰਹੇ ਨੇ ਔਰ ਲਗਾਤਾਰ ਇਹ ਪੇਸ਼ੈਂਟ ਇਸ ਮਸਲੇ ਵਾਲੇ ਵੱਧ ਰਹੇ ਨੇ।
ਬਿਲਕੁਲ ਜੀ ਫਾਰੂਕੀ ਸਾਹਿਬ, ਆਏ ਮੈਂ ਗੱਲ ਕਰਾਂ, ਇਹ ਗੱਲ ਵਾਕਈ ਅੱਜ ਦਾ ਜਿਹੜਾ ਆਪਾਂ ਮੁੱਦਾ ਚੱਕਿਆ ਨਾ, ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਨਾ ਅੱਜ ਸਭ ਤੋਂ ਵੱਡਾ ਕਾਰਨ ਸੁੰਨਪਨ ਦਾ ਜਿਹੜਾ ਆ ਰਿਹਾ, ਅੱਜ ਪਤਾ ਹੀ ਨਹੀਂ ਲੱਗ ਰਿਹਾ ਸਾਨੂੰ ਕਾਰਨ ਕਿਸ ਕਾਰਨ ਤੋਂ ਆ ਰਿਹਾ। ਉਲਝਿਆ ਪਿਆ ਬੰਦਾ, ਉਹਦੇ ਸੁੰਨਪਨ ਨੂੰ ਲੈ ਕੇ ਅਲੱਗ-ਅਲੱਗ ਟਰੀਟਮੈਂਟ ਕਰਾ ਰਿਹਾ, ਪਰ ਉਹਦੀ ਜਿਹੜੀ ਸਮੱਸਿਆ ਉਹਦੀ ਉਹ। ਪਹਿਲਾ ਕਾਰਨ ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਅੱਜ ਅਸੀਂ ਕੁਦਰਤ ਤੋਂ ਦੂਰ ਹੋ ਗਏ ਹਾਂ। ਫਾਰੂਕੀ ਸਾਹਿਬ ਦੇਖੋ, ਮੈਂ ਇੱਕ ਚੀਜ਼ ਦੱਸਦਾ, ਸਭ ਤੋਂ ਸਾਡੇ ਸਰੀਰ ਵਿੱਚ ਸਭ ਤੋਂ ਸਾਡੀ ਸਟਰੋਂਗ ਪਾਵਰ ਪਤਾ ਕੀ ਹੈ? ਸਾਡਾ ਨਰਵਸ ਤੰਤਰ।
ਠੀਕ ਹੈ।
ਨਰਵਸ ਤੰਤਰ ਪਹਿਲੋਂ ਅਸੀਂ ਬਾਈ ਡਿਫਾਲਟ ਕੁਦਰਤ ਦੇ ਨਾਲ ਜੁੜੇ ਹੁੰਦੇ ਸੀ। ਕਿਵੇਂ? ਮੈਂ ਇੱਕ ਦਰਸ਼ਕਾਂ ਨੂੰ ਸਵਾਲ ਕਰੂੰਗਾ ਪੰਜ, ਉਹ ਤੁਸੀਂ ਚੈੱਕ ਕਰ ਲੈਣੇ। ਜੇ ਤਾਂ ਤੁਸੀਂ ਉਹਦੇ ਵਿੱਚ ਹੋ ਤੇ ਤੁਸੀਂ ਰੋਗਾਂ ਤੋਂ ਬਚ ਸਕਦੇ ਹੋ, ਜੇ ਨਹੀਂ ਹੋ ਤਾਂ ਤੁਸੀਂ ਰੋਗਾਂ 'ਚ। ਪਹਿਲਾ ਸਵਾਲ ਮੇਰਾ, ਤੁਸੀਂ ਆਪਣੇ ਆਪ 'ਚ ਦੇਖਣਾ ਕਿ ਅੱਜ ਤੋਂ ਪਹਿਲਾਂ ਤੁਸੀਂ ਮਿੱਟੀ ਉੱਪਰ ਨੰਗੇ ਪੈਰ ਕਦੋਂ ਤੁਰੇ ਹੋ। ਦੂਸਰਾ ਸਵਾਲ ਕਿ ਤੁਸੀਂ ਜੇ ਘੜਿਆਂ ਵਾਲਾ ਪਾਣੀ ਕਦੋਂ ਪੀ ਰਹੇ ਹੋ। ਤੀਸਰਾ ਸਵਾਲ ਮੇਰਾ ਕਿ ਤੁਸੀਂ ਦਰਖਤ ਦੀ ਛਾਵੇਂ ਕਦੋਂ ਬੈਠੇ ਹੋ। ਚੌਥਾ ਸਵਾਲ, ਚੰਦਰਮਾ ਦੀ ਰੋਸ਼ਨੀ 'ਚ ਕਦੋਂ ਬੈਠੇ ਹੋ। ਤੇ ਪੰਜਵਾਂ ਸਵਾਲ, ਸਵੇਰ ਦੀ ਸਨਲਾਈਟ ਤੁਸੀਂ ਕਦੋਂ ਲਈ ਆ। ਕਿਉਂਕਿ ਇਹ ਉਹ ਪੰਜ ਤੱਤ ਹੈ, ਹਵਾ, ਪਾਣੀ, ਅਗਨੀ, ਆਕਾਸ਼ ਐਂਡ ਮਿੱਟੀ, ਪ੍ਰਿਥਵੀ। ਇਹ ਪੰਜ ਤੱਤ ਤੋਂ ਬਿਨਾਂ ਅਸੀਂ ਜਿੰਦਾ ਨਹੀਂ ਰਹਿ ਸਕਦੇ। ਹੁਣ ਜਿੰਨਿਆਂ ਦੇ ਸੁੰਨਪਨ ਦੀ ਪ੍ਰੋਬਲਮ ਆ ਰਹੀ ਹੈ, ਉਹ ਅੰਦਰ ਆਪਣੇ ਚੈੱਕ ਕਰਨ, ਇਹ ਪੰਜ ਤੱਤ ਉਹਨਾਂ ਦੇ ਕੋਲ ਨਹੀਂ ਹੈ।
ਕਿਉਂ? ਕਿਉਂਕਿ ਜੇ ਪੇਟ ਨੂੰ ਰੋਟੀ ਚਾਹੀਦੀ ਹੈ, ਸਰੀਰ ਨੂੰ ਪ੍ਰਿਥਵੀ ਤੱਤ ਵੀ ਚਾਹੀਦਾ, ਅਗਨੀ ਤੱਤ ਵੀ ਚਾਹੀਦਾ, ਵਾਯੂ ਤੱਤ ਵੀ ਚਾਹੀਦਾ, ਪਰ ਇਹ ਤੱਤ ਅਸੀਂ ਨਹੀਂ ਦੇ ਰਹੇ। ਹੁਣ ਸਭ ਤੋਂ ਪਹਿਲਾਂ ਜਦੋਂ ਇਹ ਤੱਤ ਨਹੀਂ ਦਿੰਦੇ ਕਿ ਸਾਡੇ ਨਰਵਸ ਤੰਤਰ ਦੀਆਂ ਧੱਜੀਆਂ ਉੱਡ ਜਾਂਦੀਆਂ, ਨਰਵਸ ਤੰਤਰ ਸਾਡਾ ਵੀਕ ਹੋ ਜਾਂਦਾ, ਲੋ ਹੋ ਜਾਂਦਾ।
ਤੇ ਕਾਰਨ ਕੀ ਹੁੰਦਾ ਜੀ ਫਿਰ ਇਹਦਾ? ਕਾਰਨ ਕੀ ਬਣਦਾ? ਤੁਸੀਂ ਤੇ ਚਾਰ ਪੰਜ ਕਾਰਨ ਗਿਣਾਤੇ, ਸਰੀਰ ਦੇ ਅੰਦਰ ਕੀ ਕਾਰਨ ਹੋ ਸਕਦੇ ਨੇ?
ਹਾਂਜੀ। ਦੂਸਰੇ ਨੰਬਰ ਤੇ ਇੱਕ ਸਭ ਤੋਂ ਵੱਡਾ ਕਾਰਨ, ਜਦੋਂ ਇੱਕ ਡਾਇਬਟਿਕ ਪੇਸ਼ੈਂਟ, ਡਾਇਬਟਿਕ ਉਹਨੂੰ ਪਤਾ ਨਹੀਂ ਹੁੰਦਾ ਕਿ ਉਹਨੂੰ ਡਾਇਬਟਿਕ ਆ ਰਹੀ, ਪਰ ਸਭ ਤੋਂ ਪਹਿਲਾਂ ਸਿੰਪਟਮ ਆਉਂਦੇ ਆ।
ਅੱਛਾ,
ਇਹ ਸਿੰਪਟਮ ਜਦੋਂ ਆਉਣਗੇ ਤਾਂ ਉਹਨੂੰ ਸੁੰਨਪਨ ਵਧਣਾ ਸ਼ੁਰੂ ਹੋ ਜਾਏਗਾ, ਠੀਕ ਹੈ ਨਾ?
ਮਤਲਬ ਸ਼ੂਗਰ ਦੇ?
ਬਿਲਕੁਲ ਜੀ ਬਿਲਕੁਲ, ਸ਼ੂਗਰ ਦੇ ਨਾਲ ਵੀ ਇਹ ਸਿੰਪਟਮ ਆਣਗੇ, ਸੁੰਨਪਨ ਹੋਏਗਾ। ਦੂਜੇ ਨੰਬਰ ਤੇ ਹਾਈ ਕੋਲੇਸਟ੍ਰੋਲ, ਉਹਦੇ ਕਾਰਨ ਵੀ ਹੋ ਸਕਦਾ। ਕੋਈ ਬਲੋਕੇਜ। ਹੁਣ ਦੇਖੋ, ਇੱਕ ਸਭ ਤੋਂ ਵੱਡਾ ਕਾਰਨ ਬਲੋਕੇਜ। ਹੁਣ ਬਲੋਕੇਜ ਕਿਉਂ ਬਣਦੀ ਹੈ? ਗੱਲ ਫਿਰ ਉੱਥੇ ਆ ਗਈ ਫਰੂਕੀ ਸਾਹਿਬ, ਜਦੋਂ ਬਾਡੀ 'ਚ ਆਕਸੀਜਨ ਦਾ ਲੈਵਲ ਘਟੇਗਾ, ਜਿਵੇਂ ਹਰ ਵਾਰ ਆਪਾਂ ਬੋਲਦੇ ਆ 20% ਐਸਿਡਿਕ ਤੇ 80% ਅਲਕਾਲਾਈਨ। ਅਲਕਾਲਾਈਨ ਦਾ ਮਤਲਬ ਕਿ ਨੈਚੁਰਲ ਬੈਲੈਂਸ, ਐਸਿਡ ਵੀ ਜ਼ਰੂਰੀ ਆ। ਹੁਣ ਅੱਜ ਜਦੋਂ ਬਾਡੀ 'ਚ 80% ਐਸਿਡ ਵਧੇਗਾ, ਮਤਲਬ ਕਾਰਬਨ ਵਧ ਗਈ। ਹੁਣ ਜਦੋਂ ਕਾਰਬਨ ਵਧੇਗੀ ਤਾਂ ਆਕਸੀਜਨ ਲੈਵਲ ਘਟੇਗਾ। ਜਦੋਂ ਆਕਸੀਜਨ ਲੈਵਲ ਘਟੇਗਾ ਤਾਂ ਬਲੱਡ ਸਰਕਲ ਸਲੋ ਹੋਏਗਾ। ਜਿਸ ਹਿੱਸੇ 'ਚ ਬਲੱਡ ਨਹੀਂ ਹੋ ਜਾਏਗਾ, ਮਤਲਬ ਕਿ ਰੁਕੇਗਾ, ਉਸ ਹਿੱਸੇ 'ਚ ਸੁੰਨਪਨ ਸ਼ੁਰੂ ਹੋ ਜਾਏਗਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਸ ਹਿੱਸੇ 'ਚ ਆਕਸੀਜਨ ਦੀ ਘਾਟ ਹੋ ਗਈ, ਉਹ ਹਿੱਸਾ ਸਾਡਾ ਸੁੰਨ ਹੋਣਾ ਸ਼ੁਰੂ ਹੋ ਜਾਏਗਾ।
ਬਿਲਕੁਲ ਹੋਏਗਾ, ਕਿਉਂਕਿ ਉਸ ਹਿੱਸੇ ਨੂੰ ਮੈਸੇਜ ਨਹੀਂ ਨਾ ਜਾ ਰਿਹਾ। ਦੇਖੋ, ਜਾਣਾ ਸਾਡਾ ਬ੍ਰੇਨ 400 ਤੋਂ ਉੱਪਰ ਮਿਲੀ ਵੋਲਟੇਜ ਕਰੰਟ ਪਾਸ ਕਰਦਾ, ਠੀਕ ਹੈ ਨਾ? ਉਹ ਦਿੰਦਾ, ਪਰ ਹੁਣ ਮੈਸੇਜ ਨਹੀਂ ਉਹਦੇ ਤੱਕ ਪਹੁੰਚਿਆ, ਕਿਉਂਕਿ ਮੈਸੇਜ ਤੱਕ ਬਲੱਡ ਰਾਹੀਂ ਜਾਣਾ ਸੀ। ਦੂਸਰਾ ਕਾਰਨ ਸਰਵਾਈਕਲ ਦਾ ਵੀ।
ਅੱਛਾ,
ਸਰਵਾਈਕਲ ਲਾਸਟ ਆਪਾਂ ਵੀਡੀਓ ਵੀ ਬਣਾਈ ਹੈ, ਠੀਕ ਹੈ। ਹੁਣ ਸਰਵਾਈਕਲ ਦਾ ਵੀ ਇੱਕ ਇਹ ਵੱਡਾ ਕਾਰਨ ਆ ਕਿ ਸੁੰਨਪਨ ਆਉਣਾ ਸ਼ੁਰੂ ਹੋ ਜਾਂਦਾ ਹੈ।
ਓਕੇ। ਮਤਲਬ ਜਿਨ੍ਹਾਂ ਨੂੰ ਸਰਵਾਈਕਲ ਦੀ ਸਮੱਸਿਆ ਹੈ, ਕਈ ਵਾਰ ਉਹਨਾਂ ਨੂੰ ਵੀ ਹੱਥ ਪੈਰ ਸੌਣ ਲੱਗ ਜਾਂਦੇ ਨੇ।
ਹੱਥ ਪੈਰ ਵੀ ਸੌਣਗੇ, ਉਹਨਾਂ ਦਾ ਸਿਰ ਵੀ ਸੌਵੇਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਉਹਨਾਂ ਨੂੰ ਐ ਲੱਗਣਾ ਜਿਵੇਂ ਸਿਰ ਸਾਡਾ ਬੌਰਾ ਹੋਇਆ ਪਿਆ, ਭਾਰ ਬੜਾ ਚੱਕਿਆ ਹੋਇਆ। ਇਹ ਵੀ ਇਹ ਮੁੱਖ ਕਾਰਨ, ਵੈਸੇ ਕਾਰਨ ਬਹੁਤ ਜ਼ਿਆਦਾ, ਮੈਂ ਕੁਝ ਤੁਹਾਡੇ ਨਾਲ ਸ਼ੇਅਰ ਕੀਤੇ, ਕੋਈ ਸਾਰੇ ਕਾਰਨ ਸ਼ੁਰੂ ਕਰਾਂਗੇ ਤੇ ਵੀਡੀਓ ਬਹੁਤ ਲੰਬੀ ਚਲੀ ਜਾਂਦੀ ਹੈ।
ਠੀਕ ਹੈ।
ਇਹ ਮੇਨ ਕੁਝ ਮੁੱਖ ਕਾਰਨ ਆ ਜਿਹੜੇ ਅੱਜ ਆਪਣੇ ਸੁੰਨਪਨ ਨੂੰ ਲੈ ਕੇ ਵੱਧ ਰਹੇ ਆ। ਹੁਣ ਸੁੰਨਪਨ ਨੂੰ ਲੈ ਕੇ ਫਿਰ ਅਲੱਗ-ਅਲੱਗ ਅਸੀਂ ਜਿਹੜੇ ਬਾਡੀ ਦੇ ਉੱਪਰ ਐਕਸਪੈਰੀਮੈਂਟ ਕਰਦੇ ਆ, ਫਿਰ ਉਹਦੇ ਨਾਲ ਕਈ ਤਰ੍ਹਾਂ ਦੇ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਜਾਂਦੇ ਆ।
ਮਤਲਬ ਉਹ ਕਿਵੇਂ ਜੀ?
ਜਦੋਂ ਦੇਖੋ, ਹੁਣ ਕਾਰਨ ਤਾਂ ਬਲੋਕੇਜ ਸੀ ਨਾ, ਪਰ ਸਾਨੂੰ ਅਲੱਗ-ਅਲੱਗ ਜਦੋਂ ਸੁੰਨਪਨ ਕਿਸੇ ਹਿੱਸੇ ਜਾਊਗਾ ਜਾਂ ਪੇਨ ਵੀ ਹੋਊਗੀ, ਦਰਦਾਂ, ਅਸੀਂ ਪੇਨ ਕਿਲਰ ਵੀ ਲਵਾਂਗੇ, ਅਲੱਗ-ਅਲੱਗ ਅਸੀਂ ਮੈਡੀਸਨ ਜਦੋਂ ਲਵਾਂਗੇ ਤਾਂ ਉਹਦੇ ਨਾਲ ਹੁਣ ਜੜ ਤਾਂ ਕੁਝ ਹੋਰ ਸੀ ਨਾ, ਕਿ ਜੜ ਕਿਸੇ ਆਪਾਂ ਇੱਕ ਨਰਵਸ ਤੰਤਰ ਨੂੰ ਹੀਲ ਕਰੀਏ, ਠੀਕ ਆ।
ਠੀਕ ਹੈ।
ਦੂਜੇ ਨੰਬਰ ਤੇ ਆਪਾਂ ਸਰਵਾਈਕਲ ਨੂੰ ਠੀਕ ਕਰੀਏ, ਤੀਜੇ ਨੰਬਰ ਬਲੱਡ ਸਰਕਲ ਨੂੰ ਸਹੀ ਕਰੀਏ, ਬਾਡੀ 'ਚ ਆਕਸੀਜਨ ਲੈਵਲ ਵਧਾ ਲਈਏ, ਪਰ ਉਸ ਜੜ ਤੱਕ ਤਾਂ ਅਸੀਂ ਪਹੁੰਚੇ ਨਹੀਂ ਫਰੂਕੀ ਸਾਹਿਬ।
ਜੀ ਜੀ।
ਪਰ ਅੱਜ ਆਪਾਂ ਜਿਹੜੀ ਚੀਜ਼ ਲੈ ਕੇ ਆਏ ਆ ਉਸ ਜੜ ਤੱਕ ਪਹੁੰਚਾਂਗੇ, ਔਰ ਦਰਸ਼ਕ ਆਪਣੇ ਜਿੰਨੇ ਵੀ ਸਾਡੇ ਸਰੋਤੇ ਸਾਨੂੰ ਇਹ ਸੁਣ ਰਹੇ ਆ, ਉਹ ਆਪਣੇ ਸੁੰਨਪਨ ਨੂੰ ਘਰ ਦੇ ਵਿੱਚ ਬੈਠੇ ਬੈਠੇ ਠੀਕ ਕਰ ਸਕਦੇ ਆ।
ਜੀ ਜੀ, ਅਸੀਂ ਸਮਝਾਂਗੇ ਕੀ ਨੁਸਖਾ, ਕੀ ਫਾਰਮੂਲਾ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ।
ਕਰਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ Haqeeqat TV Punjabi ਤੇ।
ਧੰਨਵਾਦ ਜੀ Haqeeqat TV Punjabi ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ।
ਅੱਛਾ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਕਾਰਨ ਦੱਸੇ ਨੇ ਕਿ 7-8 ਮੇਨ ਮੇਨ ਕਾਰਨ ਹੈਗੇ ਨੇ ਜਿਨ੍ਹਾਂ ਕਰਕੇ ਹੱਥ ਪੈਰ ਸੌ ਜਾਂਦੇ ਨੇ, ਸਰੀਰ ਸੌ ਜਾਂਦਾ ਜਾਂ ਕੋਈ ਹਿੱਸਾ ਸੁੰਨ ਹੋਣਾ ਸ਼ੁਰੂ ਹੋ ਜਾਂਦਾ, ਤੇ ਇਹਨਾਂ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ ਹੈ? ਦੂਰ ਕੀਤਾ ਜਾ ਸਕਦਾ ਹੈ? ਤੁਸੀਂ ਅੱਜ ਬੜਾ ਵੱਡਾ ਦਾਅਵਾ ਕਰ ਰਹੇ ਹੋ, ਘਰ ਦੇ ਵਿੱਚ ਬੈਠ ਕੇ ਹੀ ਜਿਹੜਾ ਟ੍ਰੀਟਮੈਂਟ ਇਲਾਜ ਹੈਗਾ ਇਸ ਚੀਜ਼ ਦਾ ਆਪਾਂ ਕਰਨ ਵਾਲੇ ਹਾਂ।
ਬਿਲਕੁਲ ਜੀ ਬਿਲਕੁਲ, ਇਹਨੂੰ ਅੱਜ ਆਪਾਂ ਦੂਰ ਕਰਨ ਵਾਸਤੇ ਇਕੱਠੇ ਹੋਏ ਆ। ਪਰ ਉਸ ਤੋਂ ਪਹਿਲਾਂ ਮੈਂ ਇੱਕ ਦੋ ਹੋਰ ਮੇਜਰ ਕਾਰਨ ਜਿਹੜੇ ਹੈਗੇ ਨੇ ਉਹ ਵੀ ਦੱਸ ਦਵਾਂ ਕਿ ਸਭ ਤੋਂ ਵੱਡਾ ਕਾਰਨ ਦਾ ਇੱਕ ਇਹ ਵੀ ਆ ਕਿ ਸਰੀਰ ਦੇ ਵਿੱਚ ਖੂਨ ਦੀ ਕਮੀ ਆ ਜਾਣਾ, ਔਰ ਦੂਸਰੇ ਨੰਬਰ ਤੇ ਵਿਟਾਮਿਨਸ ਦੀ ਕਮੀ ਔਰ ਮਿਨਰਲਸ ਦੀ ਕਮੀ, ਇਹ ਸਭ ਤੋਂ ਵੱਡਾ ਕਾਰਨ ਬਣਦਾ ਸੁੰਨਪਨ ਦਾ। ਔਰ ਤੀਸਰੇ ਨੰਬਰ ਤੇ ਜਦੋਂ ਤੁਹਾਡੇ ਲੀਵਰ ਦੇ ਫੰਕਸ਼ਨ ਡਿਸਟਰਬ ਹੋਣਗੇ, ਉਸ ਤੋਂ ਬਾਅਦ ਵੀ ਤੁਹਾਡੇ ਸਰੀਰ ਦੇ ਵਿੱਚ ਸੁੰਨਪਨ ਆਏਗਾ। ਚੌਥੇ ਨੰਬਰ ਤੇ ਜਦੋਂ ਤੁਹਾਡੀਆਂ ਨਰਵਜ਼, ਤੁਹਾਡੀਆਂ ਵੇਨਸ ਦੇ ਵਿੱਚ, ਆਰਟਰੀਜ਼ ਦੇ ਵਿੱਚ ਬਲੱਡ ਦੀ ਸਪਲਾਈ ਘਟੇਗੀ, ਉਸ ਤੋਂ ਬਾਅਦ ਵੀ ਤੁਹਾਡੇ ਨਮਨੈਸ ਆਏਗੀ, ਸੁੰਨਪਨ ਆਏਗਾ। ਅੱਜ ਜਿਹੜਾ ਆਪਾਂ ਨੁਸਖਾ ਲੈ ਕੇ ਆਏ ਆ ਦਰਸ਼ਕਾਂ ਵਾਸਤੇ, ਉਹ ਬੜੀ ਕਰਾਮਾਤੀ ਚੀਜ਼ ਵਾ। ਔਰ ਸਭ ਤੋਂ ਵੱਡੀ ਗੱਲ ਫਰੂਕੀ ਸਾਹਿਬ, ਉਹ ਆਮ ਹੀ ਘਰਾਂ ਦੇ ਵਿੱਚ ਵਾ ਔਰ ਇੱਕ ਸਬਜ਼ੀ ਦਾ ਸ਼ਿੰਗਾਰ ਬਣਦੀ ਆ। ਅੱਜ ਜਿਹੜੀ ਚੀਜ਼ ਲੈ ਕੇ ਆਏ ਆ ਔਰ ਉਹ ਚੀਜ਼ ਮੈਂ ਅੱਜ ਪ੍ਰਮੋਟ ਕਰਾਂਗਾ, ਬੜੇ ਵੱਡੇ ਲੈਵਲ ਤੇ ਦੱਸਾਂਗਾ। ਅੱਜ ਆਪਾਂ ਉਹਦੇ ਤੋਂ ਵਾਂਝੇ ਰਹਿ ਚੁੱਕੇ ਆ। ਆਪਾਂ ਵਰਤ ਸਾਰੇ ਰਹੇ ਆ ਇਹਨੂੰ, ਇਹ ਸਾਰੇ ਦੇਖ ਰਹੇ ਵੀ ਇਹ ਕੀ ਚੀਜ਼ ਆ, ਵਰਤ ਇਹਨੂੰ ਸਾਰੇ ਰਹੇ ਆ, ਪਰ ਇਹਨੂੰ ਪਹਿਚਾਨ ਨਹੀਂ ਕੋਈ ਪਾਇਆ। ਇਹ ਆ ਲਸਣ। ਅੱਜ ਆਪਾਂ ਫਰੂਕੀ ਸਾਹਿਬ ਲਸਣ ਦੇ ਨਾਲ ਲੋਕਾਂ ਦਾ ਸੁੰਨਪਨ ਠੀਕ ਕਰਾਂਗੇ, ਲਸਣ ਦੇ ਨਾਲ, ਕਿਉਂਕਿ ਲਸਣ ਇੱਕ ਇਦਾਂ ਦੀ ਚੀਜ਼ ਹੈ, ਇਹਦੇ ਵਿੱਚ ਇਦਾਂ ਦੇ ਐਂਟੀ ਇਨਫਲੇਮੇਟਰੀ ਗੁਣ ਨੇ, ਇਹਦੇ ਵਿੱਚ ਇਦਾਂ ਦੀਆਂ ਤਾਕਤਾਂ ਨੇ, ਇਹਦੇ ਵਿੱਚ ਇਦਾਂ ਦੀਆਂ ਮੈਡੀਕਲ ਪ੍ਰੋਪਰਟੀਆਂ ਨੇ ਜਿਹੜੀਆਂ ਤੁਹਾਡੇ ਸਰੀਰ ਦੇ ਸੁੰਨਪਨ ਨੂੰ ਠੀਕ ਕਰ ਸਕਦੀ। ਔਰ ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਲਸਣ ਖਾਓ, ਬੀਪੀ ਠੀਕ ਕਰਾਓ, ਲਸਣ ਖਾਓ, ਸ਼ੂਗਰ ਠੀਕ ਕਰਾਓ, ਲਸਣ ਖਾਓ, ਆਪਦੇ ਸਰੀਰ ਦੇ ਲੀਵਰ ਦੇ ਫੰਕਸ਼ਨ ਠੀਕ ਕਰਾਓ, ਲਸਣ ਖਾਓ, ਗ੍ਰਸਤੀ ਜੀਵਨ ਤੋਂ ਛੁਟਕਾਰਾ ਪਾਓ, ਗ੍ਰਸਤੀ ਜੀਵਨ ਨੂੰ ਸਹੀ ਕਰਾਓ, ਲਸਣ ਖਾਓ, ਪੈਰਾਂ ਦੇ ਵਿੱਚੋਂ ਸੇਕ ਨਿਕਲ ਰਿਹਾ ਉਹਨੂੰ ਠੀਕ ਕਰਾਓ, ਲਸਣ ਖਾਓ, ਨੀਂਦ ਬਚਾਓ, ਜਿਹਨੂੰ ਨੀਂਦ ਨਹੀਂ ਆ ਰਹੀ ਲਸਣ ਉਹਨਾਂ ਵਾਸਤੇ ਵਰਦਾਨ ਆ। ਔਰ ਲਾਸਟ ਦੇ ਵਿੱਚ ਇੱਕ ਡੰਡੀ ਲਸਣ ਦੀ ਪਾਣੀ ਦੇ ਨਾਲ ਚਬਾਓ, ਸਾਰੇ ਸਰੀਰ ਦੇ ਜਿੰਨੀਆਂ ਵੀ ਦਿੱਕਤਾਂ ਆ ਰਹੀਆਂ ਨੇ ਉਹਨਾਂ ਤੋਂ ਪਹਿਲੇ 11 ਦਿਨ ਦੇ ਵਿੱਚ ਛੁਟਕਾਰਾ ਪਾਓ। ਇਹ ਲਸਣ ਇੱਕ ਇਦਾਂ ਦੀ ਕਰਾਮਾਤੀ ਚੀਜ਼ ਆ ਔਰ ਇਹਦੇ ਵਿੱਚ ਇੰਨੀਆਂ ਅੱਛੀਆਂ ਮੈਡੀਕਲ ਪ੍ਰੋਪਰਟੀਆਂ ਪਾਈਆਂ ਨੇ। ਔਰ ਸਭ ਤੋਂ ਵੱਡੀ ਗੱਲ, ਹਰ ਵਾਰ ਦੀ ਤਰ੍ਹਾਂ ਦੇ ਕੋਈ ਆਰਟੀਫਿਸ਼ੀਅਲ ਨਹੀਂ, ਕੋਈ ਦੁਨਿਆਵੀ ਨਹੀਂ। ਹਰ ਇੱਕ ਦੇ ਘਰ ਦੇ ਵਿੱਚ, ਹਰ ਇੱਕ ਦੇ ਸਬਜ਼ੀ ਵਾਲੀ ਟਰੇ ਦੇ ਵਿੱਚ ਇਹ ਲਸਣ ਪਹਿਲੇ ਨੰਬਰ ਤੇ ਤੁਹਾਨੂੰ ਮਿਲੇਗਾ।
ਜੀ
ਇਹ ਇਦਾਂ ਦੀ ਇੱਕ ਅੱਜ ਆਪਾਂ ਚੀਜ਼ ਲੈ ਕੇ ਆਏ ਹਾਂ।
ਜੀ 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 ਅਸੀਂ ਸਮਝਾਂਗੇ ਖਾਣਾ ਕਿਵੇਂ ਹੈ ਲਸਣ ਪਹਿਲਾਂ, ਉਸ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲਈ।
ਬਿਲਕੁਲ ਜੀ,
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜਿਹੜਾ ਇਹ ਲਸਣ ਹੈਗਾ, ਲੋਕ ਕਹਿੰਦੇ ਨੇ ਅਸੀਂ ਖਾਂਦੇ ਹਾਂ, ਸਾਡੇ ਮੂੰਹ ਚੋਂ ਸਮੈਲ ਬੜੀ ਆਉਂਦੀ ਹੈ, ਸਾਡੇ ਸਾਰਾ ਦਿਨ ਕੰਮ ਕਰਨਾ ਹੁੰਦਾ ਹੈ ਤੇ ਬਲਾ ਬਲਾ ਬਲਾ, ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਜਾਂ ਜਿਹੜੇ ਕਹਿੰਦੇ ਨੇ ਸਾਨੂੰ ਤਾਂ ਲਸਣ ਪਸੰਦ ਹੀ ਹੈ ਨਹੀਂ, ਅਸੀਂ ਲਸਣ ਨਹੀਂ ਖਾ ਸਕਦੇ, ਸਾਨੂੰ ਕੋਈ ਹੋਰ ਨੁਸਖਾ ਟੋਟਕਾ ਦੱਸ ਦਿਓ।
ਬਿਲਕੁਲ, ਪਹਿਲੀ ਗੱਲ ਤਾਂ ਵਾਕਈ ਗੱਲ ਸਹੀ ਹੈ। ਅੱਜ ਨਾ ਸਮੈਲ ਦਾ ਬੜਾ ਰੋਲਾ, ਕਹਿੰਦਾ ਵੀ ਮੂੰਹ ਚ ਪਾਵਾਂ, ਕੋਈ ਪਿਆਜ਼ ਨਹੀਂ ਖਾਂਦਾ ਉਹ ਕਹਿੰਦਾ ਸਮੈਲ ਆਉਂਦੀ, ਲਸਣ ਤਾਂ ਬੜੀ, ਲਸਣ ਦੀ ਤਾਂ ਆਉਣੀ ਆਉਣੀ। ਇਹਦਾ ਸੌਖਾ ਤਰੀਕਾ, ਜਿਹੜਾ ਸਮੈਲ ਤੋਂ ਮਤਲਬ ਉਹਨੂੰ ਪਰੇਸ਼ਾਨੀ ਆਉਂਦੀ, ਇਹਨੂੰ ਥੋੜ੍ਹਾ ਜਿਹਾ ਤਵੇ ਦੇ ਉੱਪਰ ਗਰਮ ਕਰ ਲੈ,
ਠੀਕ ਹੈ,
ਤੇ ਜਦੋਂ ਗਰਮ ਕਰਕੇ ਲਵੇਗਾ ਇੱਕ ਤਾਂ ਸਮੈਲ ਨਹੀਂ ਆਊਗੀ। ਕਈਆਂ ਦੇ ਮੂੰਹ 'ਚ ਫਰੂਕੀ ਸਾਹਿਬ ਰਾਤ ਨੂੰ ਨਾ ਪਾਣੀ ਵਗਿਆ ਹੁੰਦਾ ਗੰਦਾ, ਉਹ ਪਾਣੀ ਵੀ ਇਹਦੇ ਨਾਲ ਬੰਦ ਹੋ ਜਾਏਗਾ।
ਹਾਂਜੀ ਹਾਂ, ਬੈ ਵਾਲਾ ਪਾਣੀ,
ਬੈ ਵਾਲਾ ਪਾਣੀ, ਉਹ ਪਾਣੀ ਵੀ ਇਹਦੇ ਨਾਲ ਬੰਦ ਹੋ ਜਾਏਗਾ।
ਠੀਕ ਹੈ।
ਹੁਣ ਜਦੋਂ ਇਹਨੂੰ ਵਰਤਣਾ, ਹੁਣ ਇਹਨੂੰ ਚਬਾ ਚਬਾ ਕੇ ਕਰੇਗਾ, ਉਹਦੇ ਨਾਲ ਉਹਨੂੰ ਰਿਜ਼ਲਟ ਆਏਗਾ। ਹੁਣ ਦੂਸਰੀ ਗੱਲ, ਬੜੇ ਦਰਸ਼ਕ ਆਉਂਦੇ ਕਹਿੰਦੇ ਯਾਰ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ, ਅਸੀਂ ਲਸਣ ਕਿੱਥੋਂ ਛਿੱਲਾਂਗੇ, ਕਿੱਥੋਂ ਅਸੀਂ ਇੰਨਾ ਟਾਈਮ ਅਸੀਂ ਜੌਬ 'ਤੇ ਜਾਣਾ ਹੁੰਦਾ, ਮੈਂ ਤਾਂ ਫੋਰਨ ਦੇ ਵਿੱਚ ਮੇਰੇ ਕੋਲ ਤਾਂ ਰੋਟੀ ਪਕਾਉਣ ਦਾ ਟਾਈਮ ਨਹੀਂ ਹੁੰਦਾ, ਮੈਂ ਕਿੱਥੋਂ ਲਸਣ ਖਾਵਾਂ। ਫਿਰ ਉਹਨਾਂ ਲਈ ਫਰੂਕੀ ਸਾਹਿਬ ਅਕਿਊਟ ਜਿਹੜੇ ਪੇਸ਼ੈਂਟ ਜਿਨ੍ਹਾਂ ਨੂੰ ਜ਼ਿਆਦਾ ਕ੍ਰੋਨਿਕਲ ਪ੍ਰੋਬਲਮ ਆ ਰਹੀ ਹੈ, ਉਹਨਾਂ ਲਈ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਦੇ ਵਿੱਚ ਬ੍ਰਹਮ ਅਸਤਰ ਫਿਰ ਤਿਆਰ ਆ।
ਅੱਛਾ, ਇਹ ਕੀ ਕਰਦਾ ਜੀ?
ਇਹ ਤਾਂ ਸਰ ਫਿਰ ਪੁੱਛੋ ਨਾ, ਇਹ ਤਾਂ ਜਿਹਨੂੰ ਜਿਹੜਾ ਲੈਂਦਾ ਨਾ ਉਹਨੂੰ ਪੁੱਛੋ ਕੀ ਕੀ ਕਰਦਾ, ਇਹ ਪੁੱਛੋ ਕੀ ਨਹੀਂ ਕਰਦਾ।
ਠੀਕ ਹੈ,
ਇਹ ਕੀ ਕਰਦਾ ਇਹ ਨਾ ਪੁੱਛੋ, ਇਹ ਪੁੱਛੋ ਕੀ ਨਹੀਂ ਕਰਦਾ। ਇਹ A to Z ਪੈਰ ਦੀ ਚੀਚੀ ਤੋਂ ਲੈ ਕੇ ਸਿਰ ਦੀ ਤਲੀ ਤੀਕਰ ਬਾਡੀ ਨੂੰ ਡਿਟੌਕਸ ਕਰ ਦਿੰਦਾ। ਹਰ ਵਾਰ ਬੋਲਦੇ ਆ ਇਹ ਸਾਡੀ ਇਹ ਬ੍ਰਹਮ ਅਸਤਰ ਅੰਦਰ ਤੇ ਬਿਮਾਰੀ jalandhar, ਉਹ ਅਸੀਂ ਸਾਰਾ ਆਪਦੇ ਕੋਲ ਹੀ ਰੱਖ ਲੈਂਦੇ ਹਾਂ, ਅਸੀਂ ਤੁਹਾਨੂੰ ਵਾਪਸ ਕੁਝ ਨਹੀਂ ਦੇਣਾ। ਜਿਵੇਂ ਜਿਵੇਂ ਇੱਥੇ ਆ ਰਹੇ ਹੋ ਉਹਨਾਂ ਨੂੰ ਰਿਜ਼ਲਟ। ਔਰ ਦੂਜੇ ਨੰਬਰ ਤੇ ਅੱਜ 21ਵੀਂ ਸਦੀ ਦੇ ਵਿੱਚ ਜੇ ਮੈਂ ਗੱਲ ਕਰਾਂ, ਹਰੇਕ ਚੀਜ਼ ਫਰੂਕੀ ਸਾਹਿਬ ਬਹੁਤ ਸਪੀਡ 'ਚ ਹੋ ਗਈ ਹੈ।
ਠੀਕ ਹੈ,
ਹੁਣ ਪੇਸ਼ੈਂਟ ਵੀ ਆਉਂਦਾ ਸਾਡੇ ਕੋਲ, ਕਹਿੰਦਾ ਵੀ ਡਾਕਟਰ ਸਾਹਿਬ ਇਸ ਤਰ੍ਹਾਂ ਹੀ ਦਵਾਈ ਦਿਓ ਜਿਹਦੇ ਨਾਲ ਮੈਨੂੰ ਰਿਜ਼ਲਟ ਬਹੁਤ ਛੇਤੀ ਮਿਲੇ।
ਠੀਕ
ਫਿਰ ਉਹਨਾਂ ਵਾਸਤੇ ਅਸੀਂ ਇਹ ਬ੍ਰਹਮ ਅਸਤਰ ਦੀ ਖੋਜ ਕੀਤੀ। ਇਹਨੂੰ ਦੇਖੋ, ਇਹ ਦਵਾਈਆਂ ਬਹੁਤ ਬਣਾ ਰਹੇ ਆ, ਪਰ ਸਾਨੂੰ ਇੱਕ ਅਲੱਗ ਹੀ ਤਿਆਰ ਕਰਨਾ ਪਿਆ ਕਿ ਕੋਈ ਜਿਹੜਾ ਇਹ ਬ੍ਰਹਮ ਅਸਤਰ ਇਸ ਤਰ੍ਹਾਂ ਕੰਮ ਕਰੇ ਕਿ ਮਤਲਬ ਪੇਸ਼ੈਂਟ ਆਇਆ, ਔਰ ਮੈਂ ਤੁਹਾਨੂੰ ਦੱਸਦਾ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ, ਅਸੀਂ ਉਹਨਾਂ ਨੂੰ ਡਾਇਰੈਕਟ ਕਈਆਂ ਨੂੰ ਬੂੰਦਾਂ ਦਿੰਦੇ ਆ ਇੱਥੇ ਜੀਭ ਤੇ, 15 ਮਿੰਟਾਂ ਬਾਅਦ ਉਹਨਾਂ 'ਚ ਚੇਂਜ ਆ ਜਾਂਦਾ।
ਠੀਕ ਠੀਕ
ਕਹਿੰਦਾ ਡਾਕਟਰ ਸਾਹਿਬ ਤੁਹਾਡਾ ਧੰਨਵਾਦ, ਮੇਰੇ 'ਚ ਮੈਨੂੰ ਘਬਰਾਹਟ ਹੋ ਰਹੀ ਸੀ, ਮੈਨੂੰ ਚੱਕਰ ਆ ਰਹੇ ਸੀ, ਮੈਨੂੰ ਮੇਰੇ ਇਸ ਤਰ੍ਹਾਂ ਹੱਥ ਸੁੰਨ ਹੋ ਰਿਹਾ ਸੀ। ਅਸੀਂ ਉਹਨੂੰ ਫਿਰ ਜੀਭ ਤੇ ਬੂੰਦਾਂ ਪਾਈ ਦੀਆਂ ਤੇ ਮਿੰਟੋ ਮਿੰਟੀ ਰਿਲੀਫ ਮਿਲਦਾ। ਫਿਰ ਉਹਦਾ ਇੱਕ ਵਿਸ਼ਵਾਸ ਵੀ ਬਣਦਾ, ਉਦੋਂ ਬਾਅਦ 'ਚ ਫਿਰ ਉਹ ਘਰ ਜਾ ਕੇ ਇਹਨੂੰ ਖਾਣਾ ਸ਼ੁਰੂ ਕਰਦਾ ਤੇ ਉਹਦੇ ਵਿੱਚੋਂ ਆਪਦੇ ਰੋਗਾਂ ਤੋਂ ਬਾਹਰ ਆ ਜਾਂਦਾ।
ਜੀ ਜੀ ਜੀ। ਅੱਛਾ ਕਰਨ ਜੀ, ਫਿਰ ਸਾਨੂੰ ਦੱਸੋ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਲਸਣ ਦੇ ਤੁਸੀਂ ਬੜੇ ਫਾਇਦੇ ਗਿਣਵਾਏ ਨੇ, ਤੇ ਇਨਟੇਕ ਕਿਵੇਂ ਕਰਨਾ, ਸਾਨੂੰ ਇਹ ਵੀ ਦੱਸ ਦਿਓ।
ਬਿਲਕੁਲ ਜੀ, ਬਿਲਕੁਲ। ਲਸਣ ਦਾ ਜਿਹੜਾ ਇਨਟੇਕ ਕਰਨ ਦਾ ਆਪਾਂ ਸਿੰਪਲ ਤੇ ਸੌਖਾ ਤੇ ਸਾਦਾ ਤਰੀਕਾ ਵਾ, ਇਹ ਆਪਾਂ ਲਸਣ ਜਿਹੜਾ ਵਾ ਇੱਕ ਡੰਡੀ ਆਪਾਂ ਇਹਨੂੰ ਖਾਣਾ ਵਾ ਔਰ ਨਾਲ ਇੱਕ ਘੁੱਟ ਪਾਣੀ।
ਜੀ। ਅੱਛਾ,
ਮੈਂ ਤੁਹਾਨੂੰ ਖਾ ਕੇ ਵੀ ਦਿਖਾਊਂਗਾ। ਇੱਦਾਂ ਆਪਾਂ ਇੱਕ ਡੰਡੀ ਲੈਣੀ ਆ ਔਰ ਉਸ ਤੋਂ ਬਾਅਦ ਇੱਕ ਘੁੱਟ ਪਾਣੀ।
ਬਸ।
ਅੱਛਾ।
ਇਹ ਇਹਦਾ ਸਭ ਤੋਂ ਸੌਖਾ। ਔਰ ਇਹ ਲੈਣਾ ਕਦੋਂ ਆ? ਇਹ ਲੈਣਾ ਆਪਾਂ ਸਵੇਰੇ ਖਾਲੀ ਪੇਟ, ਨਿਰਣੇ ਕਾਲਜੇ, ਬਿਨਾਂ ਬਰੱਸ਼ ਕੀਤੇ ਇਹ ਆਪਾਂ ਉਦੋਂ ਲਵਾਂਗੇ।
ਠੀਕ ਹੈ।
ਔਰ ਜਦੋਂ ਤੁਸੀਂ ਇਹਨੂੰ ਉਦੋਂ ਲਓਗੇ ਤਾਂ ਇਹਦਾ ਰਿਜ਼ਲਟ ਫਰੂਕੀ ਸਾਹਿਬ ਅਲਟੀਮੇਟ, ਕਿਉਂਕਿ ਅੱਜ ਲੋਕਾਂ ਨੂੰ ਇਹ ਚਾਹੀਦਾ ਵੀ ਚੀਜ਼ ਖਾਈਏ ਤੇ ਨਾਲ ਦੀ ਨਾਲ ਆਰਾਮ, ਔਰ ਇਹ ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦੇਗਾ।
ਠੀਕ ਹੈ।
ਜਿੰਨੀ ਵੀ ਸਰੀਰ ਦੇ ਵਿੱਚ ਵੈਵਾਦੀ ਆ ਸਭ ਤੋਂ ਪਹਿਲਾਂ ਕੱਢੇਗਾ, ਜਿੰਨੀ ਵੀ ਸਰੀਰ ਦੇ ਵਿੱਚ ਐਸਿਡਿਟੀ ਆ ਬਾਹਰ ਕੱਢੇਗਾ, ਜਿਨ੍ਹਾਂ ਦੇ ਲੀਵਰ ਦੇ ਫੰਕਸ਼ਨ ਵਿਗੜੇ ਨੇ ਸੈੱਟ ਕਰੇਗਾ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਉਹ ਵੀ ਇਹਨੂੰ ਇਸਤੇਮਾਲ ਕਰਕੇ ਦੇਖੇ, ਉਹਨਾਂ ਦੇ ਰਿਜ਼ਲਟ ਬਾ ਕਮਾਲ ਆਉਣਗੇ ਹੀ ਆਉਣਗੇ। ਔਰ ਉਸ ਤੋਂ ਬਾਅਦ ਜਿਹੜਾ ਇਹ ਟੋਟਕੇ ਨਹੀਂ ਕਰ ਸਕਦਾ ਉਹਦੇ ਵਾਸਤੇ ਵੀ ਆਪਾਂ ਇੱਕ ਨੁਸਖਾ ਅਲੱਗ ਤੋਂ ਰੱਖਿਆ ਹੋਇਆ ਵਾ, ਇੱਕ ਕੈਪਸੂਲ ਫਾਰਮ ਦੇ ਵਿੱਚ।
ਜੀ ਜੀ, ਠੀਕ ਹੈ।
ਇਹ ਸਪੈਸ਼ਲ ਅੱਜ ਅਸੀਂ ਤਿਆਰ ਕੀਤੇ ਆ ਜਿਨ੍ਹਾਂ ਦੇ ਸਰੀਰ ਦੇ ਵਿੱਚ ਸੁੰਨਪਨ ਆ ਰਿਹਾ ਵਾ, ਜਿਨ੍ਹਾਂ ਦੇ ਹੱਥ ਪੈਰ ਸੋ ਰਹੇ ਆ, ਚੱਪਲ ਪੈਰ 'ਚ ਪਾਈ, ਚੱਪਲ ਕਿੱਥੇ ਤੇ ਬੰਦਾ ਕਿੱਥੇ ਪਤਾ ਹੀ ਨਹੀਂ ਲੱਗਦਾ,
ਮੋਟਰਸਾਈਕਲ ਤੇ ਪਤਾ ਨਹੀਂ ਲੱਗਦਾ, ਕਹਿੰਦੇ ਸਾਨੂੰ ਬੈਠੇ ਬੈਠੇ ਚੱਪਲ ਕਦੋਂ ਲੈ ਗਏ।
ਬਿਲਕੁਲ ਪਤਾ ਹੀ ਨਹੀਂ ਲੱਗਦਾ ਚੱਪਲ ਕਿੱਥੇ ਡਿੱਗ ਪਈ। ਇਹ ਅੱਜ ਉਹਨਾਂ ਦੀਆਂ ਚੱਪਲਾਂ ਵੀ ਬਚਾ ਦੇਗਾ ਜਿਨ੍ਹਾਂ ਦੀਆਂ ਚੱਪਲਾਂ ਗਵਾ ਜਾਂਦੀਆਂ ਨੇ, ਜਿਹੜੇ ਕਹਿੰਦੇ ਅਸੀਂ ਤਾਂ ਘਰੋਂ ਤੁਰੇ ਸੀ ਚੱਪਲ ਪਾ ਕੇ ਤੇ ਵੇਖਿਆ ਇੱਕ ਪੈਰ 'ਚ ਹੈਗੀ ਇੱਕ 'ਚ ਹੈਗੀ ਨਹੀਂ। ਫਿਰ ਜਿਨ੍ਹਾਂ ਨੂੰ ਦਿੱਕਤ ਆਉਂਦੀ ਆ ਵੀ ਸੂਈਆਂ ਲੜਦੀਆਂ ਵਾ ਪੈਰਾਂ ਦੇ ਨੀਚੇ, ਫੀਟ ਬਰਨਿੰਗ ਹੁੰਦੀ, ਸੂਈਆਂ ਲੜਦੀਆਂ ਵਾ, ਇਹ ਉਹਨਾਂ ਵਾਸਤੇ ਵੀ ਕਰਾਮਾਤੀ ਚੀਜ਼ ਆ। ਇਹ ਅੱਜ ਆਪਾਂ ਕੈਪਸੂਲ ਫਾਰਮ ਦੇ ਵਿੱਚ ਤਿਆਰ ਕੀਤੇ ਆ। ਜਿਹੜੇ ਨੁਸਖੇ ਟੋਟਕੇ ਨਹੀਂ ਕਰ ਸਕਦੇ, ਜਿਹੜੇ ਜ਼ਿਆਦਾ ਜਿਨ੍ਹਾਂ ਦਾ ਸ਼ਡਿਊਲ ਬਿਜ਼ੀ ਆ, ਉਹ ਬ੍ਰਹਮ ਅਸਤਰ ਦੇ ਨਾਲ ਆਪਾਂ ਦੂਸਰਾ ਬ੍ਰਹਮ ਅਸਤਰ ਵੀ ਐਡ ਕੀਤਾ ਜਿਹੜਾ ਕੈਪਸੂਲ ਫਾਰਮ ਦੇ ਵਿੱਚ ਵਾ, ਇਹ ਆਪਾਂ ਉਹਦੇ ਨਾਲ ਹੀ ਐਡ ਕਰਦੇ ਆ। ਔਰ ਪਹਿਲੇ 11 ਦਿਨ ਦੇ ਵਿੱਚ ਫਰੂਕੀ ਸਾਹਿਬ ਜੇ ਬੰਦਾ ਫੋਨ ਨਾ ਕਰੇ ਤਾਂ ਸਵਾਦ ਕੀ।
ਕੀ ਬਾਤ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ।
ਬਿਲਕੁਲ ਜੀ,
ਅੱਛਾ ਨਾਗੀ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ ਕਿਸੇ ਨੇ, 1 to 1 ਆਪਣਾ ਕੰਸਲਟ ਕਰਨੀ ਹੋਵੇ, ਆਪਣੀ ਬਿਮਾਰੀ ਬਾਬਤ ਕੋਈ ਗੱਲਬਾਤ ਕਰਨੀ ਹੋਵੇ, ਤੇ ਫਿਰ ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕੀਤਾ ਜਾਵੇ ਤੁਹਾਡੇ ਨਾਲ?
ਬਿਲਕੁਲ ਜੀ ਫਰੂਕੀ ਸਾਹਿਬ, ਦੋ ਨੰਬਰ ਆਪਣੇ ਚੱਲਦੇ ਪਏ, 9471800156 ਤੇ 00157। ਤੁਸੀਂ ਇਸ ਨੰਬਰ ਤੇ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਸਾਡੇ ਕੋਲ ਆਉਣਾ ਹੈ ਫੋਨ ਕਰਕੇ, jalandhar ਬੱਸ ਸਟੈਂਡ ਤੋਂ ਸਿੱਧਾ ਗੜਾ ਰੋਡ, ਗੜਾ ਰੋਡ ਤਾਜ ਮਾਰਕੀਟ ਪਹਿਲੋਂ ਹੋਏਗਾ, ਰੇਲਵੇ ਲਾਈਨ ਕ੍ਰਾਸ ਕਰਕੇ ਮਾਤਰ ਜੇ ਤੁਸੀਂ ਤੁਰ ਕੇ ਆਉਂਦੇ ਹੋ 10 ਮਿੰਟ 'ਚ, ਜੇ ਤੁਸੀਂ ਬਾਏ ਕਾਰ ਆਉਂਦੇ ਹੋ ਜਾਂ ਆਟੋ ਆਉਂਦੇ ਹੋ 5 ਮਿੰਟ 'ਚ ਤੁਸੀਂ ਸਾਡੇ ਇਸ ਨਾਗੀ ਇਲੈਕਟ੍ਰੋਪੈਥੀ ਸੈਂਟਰ 'ਚ ਪਹੁੰਚ ਸਕਦੇ ਹੋ। ਸਿੱਧਾ ਰੋਡ ਆ, ਕਿਸੇ ਪਾਸੇ ਮੁੜਨ ਦੀ ਲੋੜ ਨਹੀਂ, ਬਿਲਕੁਲ ਲਾਸਟ ਦੇ ਤਾਜ ਮਾਰਕੀਟ ਦੇ ਵਿੱਚ ਜੀ ਉੱਥੇ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅੱਛਾ, ਜਾਂਦੇ ਜਾਂਦੇ ਕਰਨ ਸਾਹਿਬ, ਕੁਝ ਗੱਲ, ਕੋਈ ਖਾਸ ਗੱਲ ਕਰਨੀ ਹੋਵੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਜਿੰਦੇ ਬਾਬਤ ਅੱਜ ਆਪਾਂ ਵੀਡੀਓ ਬਣਾਈ ਆ ਕਿ ਲਸਣ ਖਾਓ, ਆਪਦੇ ਹੱਥ ਪੈਰ ਲੱਤਾਂ ਦਾ ਸੁੰਨਪਨ ਹਮੇਸ਼ਾ ਲਈ ਭਜਾਓ। ਲਸਣ ਖਾਓ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਨਹੀਂ ਆ ਰਿਹਾ ਬਲੱਡ ਪ੍ਰੈਸ਼ਰ ਕੰਟਰੋਲ ਕਰਾਓ। ਲਸਣ ਖਾਓ, ਸ਼ੂਗਰ ਦੀ ਗੋਲੀ ਤੋਂ ਛੁਟਕਾਰਾ ਪਾਓ। ਲਸਣ ਖਾਓ, ਐਸਿਡਿਟੀ, ਗੈਸ ਤੇ ਲੀਵਰ ਦੇ ਡਿਸਆਰਡਰਾਂ ਤੋਂ ਛੁਟਕਾਰਾ ਪਾਓ।
ਜੀ
ਇਹ ਅੱਜ ਆਪਾਂ ਲਸਣ ਇਸ ਲਈ ਲੈ ਕੇ ਆਏ ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਕਰਨ ਜੀ। ਸੋ ਇਹ ਸਨ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਇੱਕ ਕਲੀ ਹੈਗੀ ਹੈ ਇਸ ਲਸਣ ਦੇ ਛਿਲਕਾ ਉਤਾਰ ਕੇ ਇਹਨੂੰ ਇਨਟੇਕ ਕਰਨਾ ਸ਼ੁਰੂ ਕਰਦੇ ਆ ਸਵੇਰੇ ਸਵੇਰੇ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ, ਚਾਹੇ ਉਹ ਹੱਥ ਪੈਰਾਂ ਦਾ ਸੁੰਨੇਪਣ ਦੀ ਪ੍ਰੋਬਲਮ ਹੋਵੇ, ਬਲੱਡ ਸਰਕੂਲੇਸ਼ਨ ਨਾਲ ਸੰਬੰਧਿਤ ਹੋਵੇ ਜਾਂ ਸ਼ੂਗਰ ਨੂੰ ਰਿਵਰਸਲ ਕਰਨ ਦਾ ਮਾਮਲਾ ਹੋਵੇ ਜਾਂ ਫਿਰ ਵਿਟਾਮਿਨਸ ਦੀਆਂ ਜਿਹੜੀਆਂ ਕਮੀਆਂ ਹੈਗੀਆਂ ਨੇ, ਉਹ ਇੱਕ ਅਸੀਂ ਇਸ ਲਸਣ ਦੀ ਤੁਰਰੀ ਨਾਲ ਅਸੀਂ ਕਹਿ ਲਈਏ, ਲਸਣ ਦੀ ਇੱਕ ਪੋਥੀ ਨਾਲ ਅਸੀਂ ਕਹਿ ਲਈਏ, ਇੱਕ ਕਲੀ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਦੂਰ ਕਰ ਸਕਦੇ ਹਾਂ। ਔਰ ਖਾਸ ਕਰਕੇ ਜਿਨ੍ਹਾਂ ਨੂੰ ਬੀਪੀ 'ਚ ਇਸ਼ੂ ਹੈਗਾ, ਘਟਦਾ ਵੱਧਦਾ, ਫਲਕਚੁਏਸ਼ਨ ਹੁੰਦੀ ਹੈ ਬੀਪੀ ਦੇ ਵਿੱਚ, ਉਹਦੇ ਵਿੱਚ ਬੜਾ ਰਾਮਬਾਣ ਜਿਹੜਾ ਇਹ ਲਸਣ ਹੈਗਾ, ਇਹ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਿਆ ਕਿ ਉਹਨੂੰ ਬਹੁਤ ਜ਼ਿਆਦਾ ਫਾਇਦਾ ਕਰਦਾ। ਸੋ ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਜਿਹੜੇ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਉਹਨਾਂ ਦੇ ਸੈਂਟਰ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਲੋਕਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਬੈਠੇ ਬੈਠੇ ਪਤਾ ਹੀ ਨਹੀਂ ਲੱਗਦਾ, ਤੁਰ ਪੈਂਦੇ ਨੇ ਤੇ ਜੁੱਤੀ ਉਹਨਾਂ ਦੀ ਪਿੱਛੇ ਰਹਿ ਜਾਂਦੀ, ਉਹ ਕਹਿੰਦੇ ਜੀ ਸਾਡੇ ਹੱਥ ਪੈਰ ਸੌਂਦਾ ਬੜੇ ਨੇ, ਅਸੀਂ ਕੀ ਕਰੀਏ। ਧੰਨਵਾਦ।